ਦੁਪਹਿਰੇ ਮੈਨੂੰ ਪਤਾ ਲੱਗਾ ਕਿ ਇੱਥੇ ਸੈਂਚਾ ਪਿੰਡ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਲਾਈਆਂ। ਉਹ ਗੁਰੂ ਘਰ ਦੀ ਮਾਣ ਮਰਿਆਦਾ ਤੇ ਪਹਿਰਾ ਦੇ ਰਹੇ ਸੀ ਉਹਨਾਂ ਦੇ ਕਹਿਣ ਮੁਤਾਬਕ, ਔਰ ਕੁਝ ਲੋਕਾਂ ਨੇ ਜਿਹੜੇ ਗ੍ਰੰਥੀ ਸਿੰਘ ਆ ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਔਰ ਉਹਨਾਂ ਦੇ ਕਹਿਣ ਮੁਤਾਬਕ 8-9 ਟਾਂਕੇ ਲੱਗੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ ਆ, ਬਜ਼ੁਰਗ ਨੇ ਬਹੁਤ, ਤੁਸੀਂ ਵੀ ਦੇਖਿਆ ਅੰਦਰ ਉਹਨਾਂ ਨੂੰ। ਤੇ ਸਾਨੂੰ ਤੇ ਵੈਸੇ ਗੁਰੂ ਨੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿਖਾਇਆ ਵਾ, ਸਾਡਾ ਪੰਜਾਬ ਦਾ ਇੱਕ ਸੱਭਿਆਚਾਰ ਆ। ਔਰ ਉਹ ਮਾਤਾ ਦੀ ਬਾਂਹ ਵੀ ਪੂਰੀ ਚਕਨਾਚੂਰ ਕੀਤੀ ਆ। ਬਹੁਤ ਮੰਦਭਾਗੀ ਘਟਨਾ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਇਦਾਂ ਹੋਣਾ ਤੇ ਇਹਦੇ ਤੋਂ ਮਾੜਾ ਕੀ ਹੋ ਸਕਦਾ, ਜਿੱਥੇ ਸਾਨੂੰ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਆਪਾਂ ਮਿਲ ਜੁਲ ਕੇ ਰਹਿਣਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਵਾ ਉਹਦਾ ਰੁਤਬਾ ਬਹੁਤ ਵੱਡਾ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਦਾ ਇੱਕ ਸੇਵਾਦਾਰ ਆ। ਬਾਬਾ ਬੁੱਢਾ ਸਾਹਿਬ ਸਾਡੇ ਪਹਿਲੇ ਮੁੱਖ ਗ੍ਰੰਥੀ, ਜਿਨ੍ਹਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ ਸਾਹਿਬ ਕਿਹਾ ਉਹਨਾਂ ਨੂੰ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ। ਜਿੱਥੇ ਜਿਹੜੇ ਵੀ ਬੰਦਿਆਂ ਨੇ ਕੀਤਾ, ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਸਾਨੂੰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ, ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਤੇ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਕੀਤਾ ਵੀ ਇੱਕ ਬਜ਼ੁਰਗ ਮਾਂ ਦੀ ਇੰਨੀ ਬਾਂਹ ਤੋੜੀ ਹੋਈ, ਉਹਦੇ ਅੱਗੇ ਥੋੜੀ ਮਾਤਾ ਕਮਜ਼ੋਰ ਆ, ਉਹਦੇ ਐਂ ਲੱਗਦਾ ਵੀ ਉਹਨਾਂ ਮਾਰ ਹੀ ਦੇਣਾ ਸੀ ਉਹਨੂੰ। ਗਲਤ ਗੱਲ ਹੈ ਇਹ। ਜਿਹੜੇ ਵੀ ਅਨਸਰ ਹੈਗੇ ਆ ਇਹ ਬਖਸ਼ੇ ਨਹੀਂ ਜਾਣੇ ਚਾਹੀਦੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਗੁਰੂ ਘਰ ਦੇ ਗ੍ਰੰਥੀਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਜੇ ਕੋਈ ਗੁਰਦੁਆਰਿਆਂ ਦੇ ਵਿੱਚ ਗਲਤ ਮਨਸ਼ਾ ਦੇ ਨਾਲ, ਉਹ ਜਿਵੇਂ ਕਹਿ ਰਿਹਾ ਵੀ ਉੱਥੇ ਗੱਡੀ ਉਹਨਾਂ ਲਿਆਂਦੀ ਸੀ, ਉਹ ਕੋਈ ਕਾਰੋਬਾਰ ਕਰਦੇ ਆ ਗਲਤ, ਇਹ ਥੋੜਾ ਗੁਰਦੁਆਰਾ ਤੇ ਸਾਡੇ ਲਈ ਮੁਕੱਦਸ ਤੇ ਪਵਿੱਤਰ ਥਾਂ ਵਾ, ਤੇ ਗ੍ਰੰਥੀ ਸਿੰਘ ਦਾ ਕੰਮ ਆ ਰੋਕਣਾ। ਜੇ ਗ੍ਰੰਥੀ ਨਹੀਂ ਰੋਕੂਗਾ ਤੇ ਰੋਕੂਗਾ ਕੌਣ? ਉਹ ਆਪਣੀ ਡਿਊਟੀ ਨਿਭਾ ਰਿਹਾ। ਔਨ ਡਿਊਟੀ ਇੱਕ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਹੋਣੀ, ਉਹਨੂੰ ਗੰਭੀਰ ਸੱਟਾਂ, ਇਹ ਚਿੰਤਾ ਦਾ ਵਿਸ਼ਾ। ਪੂਰਾ ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ। ਦੁਪਹਿਰੇ ਮੈਨੂੰ ਪਤਾ ਲੱਗਾ ਕਿ ਇੱਥੇ ਸੈਂਚਾ ਪਿੰਡ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਲਾਈਆਂ। ਉਹ ਗੁਰੂ ਘਰ ਦੀ ਮਾਣ ਮਰਿਆਦਾ ਤੇ ਪਹਿਰਾ ਦੇ ਰਹੇ ਸੀ ਉਹਨਾਂ ਦੇ ਕਹਿਣ ਮੁਤਾਬਕ, ਔਰ ਕੁਝ ਲੋਕਾਂ ਨੇ ਜਿਹੜਾ ਗ੍ਰੰਥੀ ਸਿੰਘ ਆ, ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਔਰ ਉਹਨਾਂ ਦੇ ਕਹਿਣ ਮੁਤਾਬਕ 8-9 ਟਾਂਕੇ ਲੱਗੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ ਆ, ਬਜ਼ੁਰਗ ਨੇ ਬਹੁਤ, ਤੁਸੀਂ ਵੀ ਦੇਖਿਆ ਅੰਦਰ ਉਹਨਾਂ ਨੂੰ। ਤੇ ਸਾਨੂੰ ਤੇ ਵੈਸੇ ਗੁਰੂ ਨੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿਖਾਇਆ ਵਾ, ਸਾਡਾ ਪੰਜਾਬ ਦਾ ਇੱਕ ਸੱਭਿਆਚਾਰ ਆ। ਔਰ ਉਹ ਮਾਤਾ ਦੀ ਬਾਂਹ ਵੀ ਪੂਰੀ ਚਕਨਾਚੂਰ ਕੀਤੀ ਆ। ਬਹੁਤ ਮੰਦਭਾਗੀ ਘਟਨਾ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਇਦਾਂ ਹੋਣਾ ਤੇ ਇਹਦੇ ਤੋਂ ਮਾੜਾ ਕੀ ਹੋ ਸਕਦਾ, ਜਿੱਥੇ ਸਾਨੂੰ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਆਪਾਂ ਮਿਲ ਜੁਲ ਕੇ ਰਹਿਣਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਵਾ, ਉਹਦਾ ਰੁਤਬਾ ਬਹੁਤ ਵੱਡਾ ਹੁੰਦਾ। ਉਹ ਗੁਰੂ ਗ੍ਰੰਥ ਸਾਹਿਬ ਦਾ ਇੱਕ ਸੇਵਾਦਾਰ ਆ। ਬਾਬਾ ਬੁੱਢਾ ਸਾਹਿਬ ਸਾਡੇ ਪਹਿਲੇ ਮੁੱਖ ਗ੍ਰੰਥੀ, ਜਿਨ੍ਹਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ, "ਬੁੱਢਾ ਸਾਹਿਬ ਖੋਲੋ ਗ੍ਰੰਥ ਸਾਹਿਬ" ਕਿਹਾ ਉਹਨਾਂ ਨੂੰ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ, ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ, ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜ੍ਹੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ, ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ। ਜਿੱਥੇ ਜਿਹੜੇ ਵੀ ਬੰਦਿਆਂ ਨੇ ਕੀਤਾ, ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਸਾਨੂੰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ, ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਤੇ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਕੀਤਾ ਵੀ ਇੱਕ ਬਜ਼ੁਰਗ ਮਾਂ ਦੀ ਇੰਨੀ ਬਾਂਹ ਤੋੜੀ ਹੋਈ, ਉਹਦੇ ਅੱਗੇ ਥੋੜੀ ਮਾਤਾ ਕਮਜ਼ੋਰ ਆ, ਉਹ ਤੇ ਐਂ ਲੱਗਦਾ ਵੀ ਉਹਨਾਂ ਮਾਰ ਹੀ ਦੇਣਾ ਸੀ ਉਹਨੂੰ। ਗਲਤ ਗੱਲ ਹੈ। ਇਹ ਜਿਹੜੇ ਵੀ ਅਨਸਰ ਹੈਗੇ ਆ, ਇਹ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਗੁਰੂ ਘਰ ਦੇ ਗ੍ਰੰਥੀਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਜੇ ਕੋਈ ਗੁਰਦੁਆਰਿਆਂ ਦੇ ਵਿੱਚ ਗਲਤ ਮਨਸ਼ਾ ਦੇ ਨਾਲ, ਉਹ ਜਿਵੇਂ ਕਹਿ ਰਿਹਾ ਵੀ ਉੱਥੇ ਗੱਡੀ ਉਹਨਾਂ ਲਿਆਂਦੀ ਸੀ, ਉਹ ਕੋਈ ਕਾਰੋਬਾਰ ਕਰਦੇ ਆ ਗਲਤ, ਇਹ ਥੋੜਾ। ਗੁਰਦੁਆਰਾ ਤੇ ਸਾਡੇ ਲਈ ਮੁਕੱਦਸ ਤੇ ਪਵਿੱਤਰ ਥਾਂ ਵਾ, ਤੇ ਗ੍ਰੰਥੀ ਸਿੰਘ ਦਾ ਕੰਮ ਆ ਰੋਕਣਾ। ਜੇ ਗ੍ਰੰਥੀ ਨਹੀਂ ਰੋਕੂਗਾ ਤੇ ਰੋਕੂਗਾ ਕੌਣ? ਉਹ ਆਪਣੀ ਡਿਊਟੀ ਨਿਭਾ ਰਿਹਾ। ਔਨ ਡਿਊਟੀ ਇੱਕ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਹੋਣੀ, ਉਹਨੂੰ ਗੰਭੀਰ ਸੱਟਾਂ, ਇਹ ਚਿੰਤਾ ਦਾ ਵਿਸ਼ਾ। ਪੂਰਾ ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ।